ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏਂਗੇ ਕਾਫੀ ਜ਼ਿਆਦਾ ਸੋਹਣੇ ਸੂਟ ਭੈਣਾਂ ਦੀ ਡਿਮਾਂਡ ਤੇ। ਜੇ ਤੁਸੀਂ ਮੇਰੇ ਵੀਅਰ ਕੀਤਾ ਹੋਇਆ ਜਿਹੜਾ ਸੂਟ, ਜੇ ਤੁਸੀਂ ਇਹ ਬਣਵਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਬਣਵਾ ਸਕਦੇ ਹੋਗੇ। ਜਿਹੜਾ ਇਹ ਹੈਗਾ ਸੈਲਫ ਸਟੱਫ ਹੈਗਾ ਤੇ ਆਰੀ ਵਰਕ ਦਾ ਸੂਟ ਹੈਗਾ, ਸਾਰਾ ਨੈਕ ਤੇ ਵਰਕ ਹੋਇਆ ਹੋਇਆ ਹੈਗਾ ਆਰੀ ਦਾ ਤੇ ਬਾਜੂ ਤੇ ਵੀ ਹੈ ਤੇ ਸੈਂਟਰ ਦੇ ਵਿੱਚ ਹੈਗਾ ਸਾਰਾ ਹਿੱਪ ਵਗੈਰਾ ਤੇ ਵਰਕ ਹੋਇਆ ਹੋਇਆ ਹੈਗਾ। ਮੈਂ ਤੁਹਾਨੂੰ ਥੋੜਾ ਜਿਹਾ ਕੈਮਰਾ ਨੀਚੇ ਕਰਕੇ ਦਿਖਾ ਦਿੰਨੀ ਹੈਗੀ, ਤੁਸੀਂ ਦੇਖ ਸਕਦੇ ਹੋਗੇ ਇਦਾਂ ਹਿੱਪ ਵਗੈਰਾ ਤੇ ਫਿਰ ਵੀ ਨਹੀਂ ਕਲੀਅਰ ਆ ਰਿਹਾ ਤੇ ਹਿੱਪ ਵਗੈਰਾ ਤੇ ਸਾਰਾ ਵਰਕ ਹੋਇਆ। ਮੈਂ ਪਹਿਲਾਂ ਵੀ ਇਹ ਸੂਟ ਦਿਖਾਇਆ ਹੋਇਆ ਹੈਗਾ ਤੁਹਾਨੂੰ। ਬਾਕੀ ਮੈਂ ਇੰਸਟਾਗ੍ਰਾਮ ਤੇ ਇਹ ਸੂਟ ਦੀ ਰੀਲ ਵੀ ਪਾਉਂਗੀ, ਤੁਸੀਂ ਪ੍ਰੋਪਰ ਸੂਟ ਇਹ ਸਾਰਾ ਵੀ ਕਿੱਦਾਂ ਵਰਕ ਹੋਇਆ ਹੋਇਆਗਾ ਤੁਸੀਂ ਇੰਸਟਾਗ੍ਰਾਮ ਤੇ ਜਾ ਕੇ ਚੈੱਕ ਕਰ ਸਕਦੇ ਹੋਗੇ। ਆਪਣਾ ਇੰਸਟਾਗ੍ਰਾਮ ਦਾ ਮਤਲਬ ਨਾਮ ਹੈਗਾ ਪੇਜ ਦਾ Goodlookreepsboutique ਹੈਗਾ, ਸੇਮ YouTube ਵਾਲਾ ਨੇਮ ਹੀ ਹੈਗਾ। ਉਹ ਤੇ ਜਾ ਕੇ ਤੁਸੀਂ ਵੱਧ ਤੋਂ ਵੱਧ ਮੇਰੇ ਪੇਜ ਨੂੰ ਫੋਲੋ ਕਰੋ। ਮੈਂ ਸੇਮ ਰੀਲ ਪਾਉਂਗੀ ਇਸੇ ਸੂਟ ਦੀ ਤੇ ਨਾਲ ਮੈਂ ਦੁਪੱਟਾ ਰੱਖਿਆ ਹੋਇਆ ਸ਼ਾਈਨ ਵਾਲਾ, ਕਿਉਂਕਿ ਸਟੱਫ ਦੇ ਵਿੱਚ ਸ਼ਾਈਨ ਸੀਗੀ ਤਾਂ ਕਰਕੇ ਇਦਾਂ ਮੈਂ ਰੈੱਡ ਕਲਰ ਦੀ ਲੇਸ ਲਗਾਈ ਹੋਈ ਹੈਗੀ ਇਹ ਤੇ। ਤੇ ਤੁਸੀਂ ਜੇ ਮਤਲਬ ਜਿਹੜਾ ਮੇਰੇ ਸਟੱਫ ਪਾਇਆ ਹੋਇਆ ਇਹਦੇ ਨਾਲ ਥੋੜਾ ਜਿਹਾ ਸੂਟ ਕੋਸਟਲੀ ਵਗ ਜਾਂਦਾ ਹੁੰਦਾ ਹੈਗਾ, ਮਤਲਬ ਪੰਜ ਹਜ਼ਾਰ ਤੱਕ ਵਗ ਜਾਂਦਾ ਹੈਗਾ, ਕਿਉਂਕਿ ਇਹਦਾ ਸਟੱਫ ਬਹੁਤ ਕੋਸਟਲੀ ਹੈਗਾ। ਜੇ ਤੁਸੀਂ ਮਤਲਬ ਇਸ ਤੋਂ ਮਤਲਬ ਘੱਟ ਰੇਂਜ ਦੇ ਵਿੱਚ ਬਣਾਉਣਾ, ਤੁਸੀਂ ਜਾਰਜਟ ਤੇ ਵੀ ਟਰਾਈ ਕਰ ਸਕਦੇ ਹੋਗੇ। ਜੇ ਤੁਸੀਂ ਕਰੇਪ ਤੇ ਬਣਵਾਓਗੇ ਥੋੜਾ ਬਹੁਤਾ ਮਤਲਬ ਚਾ ਤਿੰਨ ਤੋਂ ਚਾਰ ਕੁ ਸੌ ਦਾ ਫਰਕ ਪੈ ਜਾਊਗਾ ਕਰੇਪ ਦੇ ਉੱਪਰ। ਜਾਰਜਟ ਤੇ ਮਤਲਬ ਤੁਸੀਂ ਮੰਨ ਕੇ ਚੱਲੋ ਹਜ਼ਾਰ ਬਾਰਾਂ ਸੌ ਦਾ ਫਰਕ ਪੈ ਜਾਊਗਾ। ਜੇ ਤੁਸੀਂ ਬਣਵਾਉਣਾ ਚਾਹੁੰਦੇ ਹੋ, ਸਕਰੀਨਸ਼ਾਟ ਲੈ ਕੇ ਮੈਨੂੰ WhatsApp ਤੇ ਮੈਸੇਜ ਕਰਨਾ ਹੈਗਾ ਤੇ ਆਪਣਾ ਆਰਡਰ ਦੇ ਦੇਣਾ। ਅੱਜ ਮੈਂ ਇੱਕ ਸਟੇਟਸ ਪਾਏ ਸੀਗੇ WhatsApp ਦੇ ਉੱਪਰ, ਉਹ ਕਾਫੀ ਸੂਟ ਆਏ ਨੇਗੇ। ਇੱਕ ਨਾ ਤੁਸੀਂ ਆਪਣਾ ਨੰਬਰ, ਜਿਹੜੀਆਂ ਭੈਣਾਂ ਮਤਲਬ ਸੂਟ ਬਾਏ ਕਰਦੀਆਂ ਨੇ ਮੇਰੇ ਤੋਂ ਆਪਣਾ ਨੰਬਰ ਸੇਵ ਕਰਾ ਦਿਆ ਕਰੋ। ਉਹ ਕਈ ਭੈਣਾਂ ਨੂੰ ਨਾ ਸੂਟ ਸ਼ੋਅ ਨਹੀਂ ਹੁੰਦੇ ਹੈਗੇ ਸਟੇਟਸ ਮੇਰੇ ਜਿਹੜੇ ਮੈਂ ਪਾਉਂਦੀ ਹੈਗੀ WhatsApp ਦੇ ਉੱਪਰ, ਉਹਨਾਂ ਦੇ ਵੀ ਮੈਨੂੰ ਅੱਜ ਕਾਫੀ ਆਰਡਰ ਆਏ ਨੇਗੇ। ਜੇ ਤੁਸੀਂ ਵੀ ਕਰਵਾਉਣਾ ਚਾਹੁੰਦੇ ਹੋ ਕੋਈ ਵੀ ਸਟੱਫ ਤੇ ਕਰਵਾ ਸਕਦੇ ਹੋਗੇ। ਇਹ ਵੀ ਕਾਫੀ ਜ਼ਿਆਦਾ ਸੋਹਣਾ ਸੂਟ ਹੈਗਾ, ਆਰੀ ਪਲੱਸ ਪਫ ਦਾ ਵਰਕ ਹੋਇਆ ਹੋਇਆ ਹੈਗਾ। ਜੇ ਤੁਸੀਂ ਕਰਵਾਉਣਾ ਹੈਗਾ ਤਾਂ ਤੁਸੀਂ ਆਰਡਰ ਦੇ ਸਕਦੇ ਹੋਗੇ। ਜਿੱਦਾਂ ਕਿ ਮੇਰੇ ਪਰਪਲ ਕਲਰ ਦਾ ਸੂਟ ਪਾਇਆ ਹੋਇਆ ਸੀਗਾ ਹਨਾ, ਤੁਸੀਂ ਦੇਖ ਸਕਦੇ ਹੋਗੇ ਸੇਮ ਸਟੱਫ ਦੇ ਉੱਪਰ ਆਪਾਂ ਰੈਡੀ ਕੀਤਾ ਹੈਗਾ, ਖਾਦੀ ਕਾਟਨ ਦੇ, ਖਾਦੀ ਸਿਲਕ ਦੇ ਉੱਪਰ। ਇਸ ਤਰ੍ਹਾਂ ਦਾ ਨੈਕ ਵਰਕ ਹੋਇਆ ਹੋਇਆ ਹੈਗਾ, ਆਰੀ ਤੇ ਪਫ ਦਾ ਕੰਮ ਹੈ। ਕੰਮ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋਗੇ। ਦੇਖੋ ਜੀ, ਸਾਰਾ ਸੈਂਟਰ ਦੇ ਵਿੱਚ ਵਰਕ ਆਊਗਾ, ਕਾਫੀ ਹੈਵੀ ਸੂਟ ਹੈਗਾ।
ਤੇ ਕਾਫੀ ਜ਼ਿਆਦਾ ਹੈਵੀ ਸੂਟ ਹੈਗਾ। ਲਓ ਜੀ, ਇਸ ਤਰ੍ਹਾਂ ਦੇ ਵਰਕ ਹੈਗਾ ਸਾਰਾ। ਥੋੜਾ ਜਿਹਾ ਟਾਈਮ ਦੇ ਕੇ ਚੱਲਿਆ ਕਰੋ, ਅੱਗੇ ਵਰਕ ਤੇ ਸੂਟ ਹੁੰਦੇ ਨੇਗੇ, ਮਤਲਬ ਤੁਸੀਂ ਜਿਹੜਾ ਆਰਡਰ ਹੈਗਾ ਆਪਣਾ ਜਲਦੀ ਦਿਆ ਕਰੋ, ਬਿਲਕੁਲ ਟਾਈਮ ਤੇ ਆਰਡਰ ਨਾ ਦਿਆ ਕਰੋ, ਫਿਰ ਜਲਦਬਾਜ਼ੀ ਦੇ ਵਿੱਚ ਕੋਈ ਨਾ ਕੋਈ ਕੰਮ ਹੋ ਜਾਂਦਾ ਹੁੰਦਾ। ਕਈ ਭੈਣਾਂ ਕਹਿੰਦੀਆਂ ਹੁੰਦੀਆਂ ਨੇਗੀਆਂ ਵੀ ਆਰਡਰ ਲੇਟ ਹੋ ਜਾਂਦਾ ਹੈਗਾ। ਉਹ ਲੇਟ ਹੋਣ ਦਾ ਕਾਰਨ ਇਹੀ ਹੈ ਕਿ ਤੁਹਾਡੇ ਤੋਂ ਪਹਿਲਾਂ ਭੈਣਾਂ ਦੇ ਆਰਡਰ ਚੱਲ ਰਹੇ ਹੁੰਦੇ ਨੇਗੇ, ਜਾਂ ਫਿਰ ਤੁਸੀਂ ਜਦੋਂ ਸੂਟ ਦਿੰਦੇ ਹੁੰਦੇ ਤੁਸੀਂ ਐਦਾਂ ਕਿਹਾ ਕਰੋ ਵੀ ਸਾਨੂੰ ਐਮਰਜੈਂਸੀ ਸੂਟ ਚਾਹੀਦਾ ਗਾ, ਵੀ ਸਾਡਾ ਪਹਿਲਾਂ ਚਾਹੀਦਾ, ਫਿਰ ਆਪਾਂ ਤੁਹਾਡਾ ਪਹਿਲਾਂ ਲਗਾ ਦਿਆ ਕਰਾਂਗੇ। ਪਰ ਥੋੜ੍ਹਾ ਜਿਹਾ ਫਿਰ ਵੀ ਇੱਕ ਹਫ਼ਤੇ ਦਾ ਤਾਂ ਆਪਾਂ ਨੂੰ ਟਾਈਮ ਚਾਹੀਦਾ ਹੀ ਹੈ ਐਮਰਜੈਂਸੀ ਦੇ ਵਿੱਚ। ਲਓ ਜੀ, ਇਹਦੇ ਨਾਲ ਆਪਾਂ ਰੱਖਿਆ ਗਾ ਔਰਗੈਂਜ਼ਾ ਦਾ ਦੁਪੱਟਾ, ਜਿੱਦਾਂ ਕਿ ਮੈਂ ਲਿਆ ਗਾ ਸੇਮ ਰੈਸਟ ਕਲਰ ਦਾ। ਹਜੇ ਇਹਦੀ ਫਿਨਿਸ਼ਿੰਗ ਹੋਊਗੀ, ਫਿਨਿਸ਼ਿੰਗ ਹੋਊਗੀ ਫਿਰ ਆਪਾਂ ਹਜੇ ਸਟਿਚਿੰਗ ਲਈ ਦੇਣਾਗਾ, ਤੇ ਜਦੋਂ ਫਿਨਿਸ਼ਿੰਗ ਹੋਊਗੀ ਫਿਰ ਆਪਾਂ ਇੰਸਟਾਗ੍ਰਾਮ ਦੇ ਉੱਪਰ ਰੀਲ ਪਾਵਾਂਗੇ ਸੂਟ ਦੀ। ਪ੍ਰੋਪਰ ਵਰਕ ਤੁਸੀਂ ਚੈੱਕ ਕਰ ਸਕਦੇ ਹੋਗੇ, ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋਗੇ। ਜਦੋਂ ਤੁਸੀਂ ਆਪਣਾ ਮਤਲਬ ਦਿੰਨੇ ਹੁੰਦੇ ਹੋ ਨਾ ਵੀ ਆਰਡਰ ਦਿੰਨੇ ਹੁੰਦੇ ਹੋ, ਨਾਲ ਦੀ ਨਾਲ ਮੈਨੂੰ ਤੁਸੀਂ ਆਪਣਾ ਮੇਜ਼ਰਮੈਂਟ ਸੈਂਡ ਕਰ ਦਿਆ ਕਰੋ। ਲਓ ਜੀ, ਇੱਦਾਂ ਨੀਚੋਂ ਵਰਕ ਹੈਗਾ, ਬਸ ਘੇਰੇ ਤੇ ਕੋਈ ਕੰਮ ਨਹੀਂ ਹੈਗਾ, ਸੈਂਟਰ ਦੇ ਵਿੱਚ ਸਾਰਾ ਹੋਏਗਾ ਤੇ ਕਾਫੀ ਜ਼ਿਆਦਾ ਸੋਹਣਾ ਸੂਟ ਬਣੂਗਾ। ਤੇ ਅਗਲਾ ਸੂਟ ਆਪਾਂ ਔਰਗੈਂਜ਼ਾ ਸਟੱਫ ਦੇ ਉੱਪਰ ਕੀਤਾ ਹੈਗਾ ਤੇ ਕਾਫੀ ਜ਼ਿਆਦਾ ਸੋਹਣਾ ਸੂਟ ਹੈ ਇਹ ਵੀ। ਇਸ ਤਰ੍ਹਾਂ ਸਾਰੇ ਸੂਟ ਦੇ ਵਿੱਚ ਬੂਟੀਆਂ ਨੇਗੀਆਂ, ਬਹੁਤ ਮਤਲਬ ਵੱਡੀਆਂ ਬੂਟੀਆਂ ਨੇਗੀਆਂ, ਛੋਟੀਆਂ ਨਹੀਂ ਹੈਗੀਆਂ। ਤੁਸੀਂ ਕੰਮ ਦੇਖੋ ਜੀ, ਕਲਰ ਦੇਖੋ ਕਿੰਨੇ ਸੋਹਣੇ ਲਗਾਏ ਨੇਗੇ। ਇਹਦੇ ਨਾਲ ਦੇ ਆਪਣੇ ਕੋਲੇ ਦੋ ਸੂਟ ਅਵੇਲੇਬਲ ਹੈਗੇ ਨੇ, ਪਰ ਕਲਰ ਹੋਰ ਹੈਗਾ। ਜੇ ਤੁਸੀਂ ਵੀ ਇਸ ਤਰ੍ਹਾਂ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋਗੇ, ਕਰਵਾ ਸਕਦੇ ਹੋਗੇ। ਤੁਸੀਂ ਦੇਖੋ ਕਾਫੀ ਜ਼ਿਆਦਾ ਸੋਹਣਾ ਸੂਟ ਹੈਗਾ ਤੇ ਨਾਲ ਇਹਦੇ ਹੈਗੀਆਂ ਨੇਗੀਆਂ ਪਲੇਨ ਬਾਟਮ ਨੇਗੀਆਂ। ਲਓ ਜੀ, ਨਾਲ ਆਪਾਂ ਇਹਦੇ ਕਰਾਇਆ ਸੀ ਟਾਈ ਐਂਡ ਡਾਈ ਦੁਪੱਟਾ। ਬਸ ਇੱਦਾਂ ਹੈ ਕਿ ਇਹ ਸਾਰੇ ਸੂਟ ਦੇ ਵਿੱਚ ਇੱਦਾਂ ਹੀ ਬੂਟੀਆਂ ਨੇਗੀਆਂ। ਤੁਸੀਂ ਕੋਈ ਵੀ ਸਟੱਫ ਤੇ ਕਰਵਾ ਸਕਦੇ ਹੋ, ਜਾਰਜਟ ਤੇ ਵੀ ਕਰਵਾ ਸਕਦੇ ਹੋਗੇ, ਠੀਕ ਰੇਟ ਦੇ ਵਿੱਚ ਹੈ ਜਿਹੜਾ ਸੂਟ ਉਹ ਰੈਡੀ ਹੋ ਜਾਊਗਾ। ਕੰਮ ਦੀ ਫਿਨਿਸ਼ਿੰਗ ਦੁਬਾਰਾ ਤੋਂ ਦੇਖ ਲਓ ਤੁਸੀਂ। ਲਓ ਜੀ, ਦੁਪੱਟਾ ਮੈਂ ਇਹਦੇ ਨਾਲ ਰੱਖਿਆ ਸੀ ਔਰਗੈਂਜ਼ਾ ਦਾ, ਇਸ ਤਰ੍ਹਾਂ ਟਾਈ ਐਂਡ ਡਾਈ ਦੁਪੱਟਾ ਹੈਗਾ। ਲਓ ਜੀ, ਕਲਰ ਦਾ ਥੋੜਾ ਜਿਹਾ ਫਰਕ ਆ ਰਿਹਾ, ਉਹਨੂੰ ਇਗਨੋਰ ਕਰਿਓ। ਦੇਖੋ, ਤੇ ਜਿਹੜੇ ਦਾ ਪ੍ਰਾਈਸ ਆ ਤੁਸੀਂ ਮੈਨੂੰ WhatsApp ਤੇ ਪੁੱਛ ਸਕਦੇ ਹੋਗੇ। ਸਾਰੇ ਸੂਟ ਨੇਗੇ ਇਹ ਜਿਹੜੇ ਸਟਿਚਿੰਗ ਲਈ ਜਾਣਗੇ। ਅਗਲਾ ਸੂਟ ਹੈਗਾ ਆਪਾਂ ਖਾਦੀ ਕਾਟਨ ਦੇ ਉੱਪਰ ਕੀਤਾ ਗਾ, ਇਸ ਤਰ੍ਹਾਂ ਦਾ ਘੇਰਾ ਵਰਕ ਹੋਇਆ ਹੋਇਆਗਾ। ਦੇਖੋ ਤੁਸੀਂ ਵਿੱਚ ਵੀ ਬੂਟੀਆਂ ਪਵਾ ਸਕਦੇ ਹੋਗੇ, ਪਰ ਜਿੱਦਾਂ ਕਸਟਮਰ ਦੀ ਚੋਇਸ ਤੇ ਆਪਾਂ ਉੱਦਾਂ ਸੂਟ ਰੈਡੀ ਕੀਤਾ ਹੈਗਾ। ਸੇਮ ਹੈ, ਬਾਜੂ ਤੇ ਵਰਕ ਹੋਇਆ ਹੋਇਆਗਾ। ਲਓ ਜੀ, ਸਟਿਚਿੰਗ ਲਈ ਜਾਣਗੇ ਸੂਟ, ਬਹੁਤ ਮਤਲਬ ਜਲਦੀ ਦੇ ਸੂਟ ਨੇਗੇ। ਦੇਖੋ, ਇਸ ਤਰ੍ਹਾਂ ਘੇਰਾ ਹੈਗਾ। ਕੰਮ ਦੀ ਤੁਸੀਂ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਖਾਦੀ ਸਿਲਕ ਤੇ ਇਹ ਸੂਟ ਰੈਡੀ ਹੋਇਆ ਹੈਗਾ। ਨਾਲ ਆਪਾਂ ਰੱਖਿਆ ਹੋਇਆ ਜੀ ਫੁੱਲ ਪਿਓਰ ਕਮਲ ਚਨੌਨ ਦਾ ਦੁਪੱਟਾ, ਇੱਕ ਬੇਸ ਦਾ ਲਗਾਇਆ ਹੈਗਾ, ਕਿਉਂਕਿ ਆਪਾਂ ਇਸ ਤਰ੍ਹਾਂ ਤੇ ਆਪਾਂ ਫਿਰ ਲੈਸ ਲਗਾਵਾਂਗੇ ਮਹਿਰੂਨ ਕਲਰ ਦੀ ਜਾਂ ਫਿਨਿਸ਼ਿੰਗ ਪੱਟੀ, ਕੁਛ ਵੀ ਜਿੱਦਾਂ ਕਿ ਟਾਈਮ ਤੇ ਕੋਈ ਵੀ ਆਈਡੀਆ ਆਇਆ, ਉਸ ਤਰ੍ਹਾਂ ਰੈਡੀ ਕਰਾਂਗੇ। ਅਗਲਾ ਸੂਟ ਹੈਗਾ ਕਾਫੀ ਜ਼ਿਆਦਾ ਸੋਹਣਾ ਹੈਗਾ। ਦੇਖੋ ਜੀ, ਇਹ ਆਪਾਂ ਸੂਟ ਰੈਡੀ ਕੀਤਾ ਹੈਗਾ ਕਰੇਪ ਦੇ ਉੱਪਰ। ਦੇਖੋ, ਤੁਸੀਂ ਇਹਨੂੰ ਜਾਰਜਟ ਤੇ ਸੂਟ ਰੈਡੀ ਕਰਵਾਓਗੇ ਤਾਂ ਠੀਕ ਪ੍ਰਾਈਸ ਦੇ ਵਿੱਚ ਸੂਟ ਰੈਡੀ ਹੋ ਜਾਊਗਾ। ਥੋੜਾ ਕਰੇਪ ਦੇ ਉੱਪਰ ਕਾਸਟਲੀ ਪੈ ਜਾਂਦਾ ਹੁੰਦਾ ਹੈਗਾ ਸੂਟ। ਦੇਖੋ, ਇਹ ਸਾਰਾ ਨੈਕ ਦਾ ਵਰਕ ਆ ਗਿਆ। ਇਸ ਤਰ੍ਹਾਂ ਫਿਰ ਇਹ ਘੇਰਾ ਬਣਿਆ ਹੋਇਆ ਵਿੱਚੋਂ ਸਾਰਾ। ਦੇਖੋ, ਕੰਮ ਦੀ ਤੁਸੀਂ ਫਿਨਿਸ਼ਿੰਗ ਚੈੱਕ ਕਰ ਲਓ, ਨੇੜੇ ਤੋਂ ਤੁਹਾਨੂੰ ਦਿਖਾ ਦਿੰਨੀ ਆ ਸਾਰਾ। ਦੇਖੋ ਤੁਸੀਂ ਕੰਮ, ਜਿੱਦਾਂ ਆਪਾਂ ਨੂੰ ਸੇਮ ਡਿਜ਼ਾਈਨ ਭੇਜਿਆ ਸੀ, ਆਪਾਂ ਉੱਦਾਂ ਰੈਡੀ ਕੀਤਾ ਹੈਗਾ। ਕਾਰਨਰ ਦੇ ਉੱਪਰ ਫਲਾਰ ਨੇਗੇ ਦੋਨਾਂ ਸਾਈਡਾਂ ਤੇ ਇਹਦੇ। ਜੇ ਸਟਿਚ ਹੋਇਆ, ਆਪਾਂ ਸਟਿਚ ਹੋ ਕੇ ਆਪਾਂ ਤੁਹਾਨੂੰ ਦੁਬਾਰੇ ਦਿਖਾ ਦਾਂਗੇ। ਇਹ ਸਾਰਾ ਇਹਦਾ ਘੇਰਾ ਜੀ। ਦੇਖੋ, ਮੈਂ ਤੁਹਾਨੂੰ ਬਾਜੂ ਵੀ ਦਿਖਾ ਦਿੰਨੀ ਹੈਗੀ। ਬਾਜੂ ਤੇ ਵੀ ਦੇਖੋ ਹੈਵੀ ਵਰਕ ਹੋਇਆ ਹੋਇਆ ਸਾਰਾ। ਇਹ ਆਪਾਂ ਜਿਹੜਾ ਸੂਟ ਰੈਡੀ ਕੀਤਾ ਬੇਬੀ ਬਲੂ ਦੇ ਉੱਪਰ ਰੈਡੀ ਕੀਤਾ। ਤੁਸੀਂ ਕੋਈ ਵੀ ਕਲਰ ਤੇ ਸੂਟ ਰੈਡੀ ਕਰਵਾ ਸਕਦੇ ਹੋਗੇ ਤੇ ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈਗਾ। ਨਾਲ ਆਪਾਂ ਇੱਕ ਕਲਰ ਦਾ ਦੁਪੱਟਾ ਲਗਾਇਆ ਹੈਗਾ ਚਨੌਨ ਦਾ, ਕਿਉਂਕਿ ਕਰੇਪ ਨਾਲ ਸਭ ਤੋਂ ਸੋਹਣਾ ਦੁਪੱਟਾ ਲੱਗਦਾ ਹੁੰਦਾ ਹੈਗਾ ਚਨੌਨ ਦਾ। ਤੁਸੀਂ ਵੀ ਚਨੌਨ ਦਾ ਦੁਪੱਟਾ ਰੈਡੀ ਕਰਵਾ ਲੈ ਸਕਦੇ ਹੋ। ਕਰੇਪ ਨਾਲ ਜ਼ਿਆਦਾ ਵੱਧ ਤੋਂ ਵੱਧ ਤੁਸੀਂ ਚਨੌਨ ਦੇ ਹੀ ਦੁਪੱਟੇ ਲਿਆ ਕਰੋ, ਕਿਉਂਕਿ ਉਹਨਾਂ ਦੀ ਗ੍ਰੇਸ ਜ਼ਿਆਦਾ ਹੁੰਦੀ ਹੈਗੀ। ਫਿਰ ਅਗਲਾ ਸਟੱਫ ਹੈਗਾ ਗਾ ਕਾਟਨ। ਤੁਸੀਂ ਇਹਨੂੰ ਕੋਈ ਵੀ ਸਟੱਫ ਤੇ ਰੈਡੀ ਕਰਵਾ ਸਕਦੇ ਹੋਗੇ, ਆਪਸ਼ਨ ਤੁਹਾਡੇ ਕੋਲ ਬਹੁਤ ਨੇਗੇ। ਜੇ ਤੁਸੀਂ ਸੇਮ ਕਰਵਾਉਣਾ ਤਾਂ ਸੇਮ ਵੀ ਕਰਵਾ ਸਕਦੇ ਹੋਗੇ। ਇਸ ਤਰ੍ਹਾਂ ਇਹਦਾ ਘੇਰਾ ਵਰਕ ਹੋਇਆ ਹੋਇਆ ਹੈਗਾ। ਦੇਖੋ ਜੀ, ਕੰਮ ਦੀ ਤੁਸੀਂ ਫਿਨਿਸ਼ਿੰਗ ਚੈੱਕ ਕਰੋ। ਬਿਲਕੁਲ ਮੈਂ ਤੁਹਾਨੂੰ ਨੇੜੇ ਤੋਂ ਦਿਖਾ ਰਹੀ ਹਾਂਗੀ। ਕਾਫੀ ਕਲਰ ਲਗਾ ਕੇ ਸੂਟ ਆਪਾਂ ਰੈਡੀ ਕੀਤਾ ਹੋਇਆ ਹੈਗਾ। ਇਹ ਸਾਰਾ ਘੇਰਾ ਵਰਕ ਹੋਇਆ ਹੋਇਆ ਹੈਗਾ। ਤੁਸੀਂ ਵਿੱਚ ਬੂਟੀਆਂ ਵੀ ਪਵਾਉਣਾ ਚਾਹੁੰਦੇ ਪਵਾ ਸਕਦੇ ਹੋਗੇ, ਨਹੀਂ ਤੁਸੀਂ ਇੱਦਾਂ ਵੀ ਲੈ ਸਕਦੇ ਹੋਗੇ। ਤੇ ਤੁਸੀਂ ਬਾਜੂ ਦੇਖੋ, ਬਾਜੂ ਤੇ ਕੰਮ ਦੇਖੋ ਕਿੰਨਾ ਜ਼ਿਆਦਾ ਸੋਹਣਾ ਹੋਇਆ ਹੋਇਆ, ਕੱਟ ਵਰਕ ਹੋਇਆ ਹੋਇਆ ਹੈਗਾ ਤੇ ਨਾਲ ਦੇਖੋ ਫਲਾਵਰ।
ਤੇ ਇਹਦੇ ਨਾਲ ਆਪਾਂ ਦੁਪੱਟਾ ਰੱਖਿਆ ਸੀ, ਸਿੰਗਲ ਚਨੌਨ ਦਾ ਹੀ ਰੱਖਿਆ ਹੈਗਾ ਦੁਪੱਟਾ। ਤੇ ਆਪਾਂ ਇਸ ਤਰ੍ਹਾਂ ਦੀ ਵਾਈਨ ਸ਼ੇਡ ਦੀ, ਡਬਲ ਸ਼ੇਡ ਦੀ ਜੇ ਲੈਸ ਹੋਈ ਤਾਂ ਉਸ ਤਰ੍ਹਾਂ ਲਗਾ ਦਾਂਗੇ, ਨਹੀਂ ਆਪਾਂ ਫਿਨਿਸ਼ਿੰਗ ਪੱਟੀ ਲਗਾ ਦਾਂਗੇ। ਫਿਨਿਸ਼ਿੰਗ ਪੱਟੀ ਨਾਲ ਕਾਫੀ ਜ਼ਿਆਦਾ ਸੋਹਣੇ ਸੂਟ ਹੋ ਜਾਂਦੇ ਹੁੰਦੇ ਨੇਗੇ। ਜਿਹੜਾ ਆਪਾਂ ਇਹ ਦੁਪੱਟਾ ਲਗਾਉਂਦੇ ਆਂਗੇ, ਇਹ ਪੰਜ ਸੌ ਦਾ ਦੁਪੱਟਾ ਹੈਗਾ। ਇਹ ਮਤਲਬ ਹੈਗਾ ਗਾ ਨਾਪਾ ਦਾ ਦੁਪੱਟਾ ਹੈਗਾ, ਬਿਲਕੁਲ ਜਿੱਦਾਂ ਕਿ ਕਮਲ ਚਨੌਨ ਦਾ ਦੁਪੱਟਾ ਹੁੰਦਾ ਉੱਦਾਂ ਇਹ ਸੂਟ ਲਾ ਉੱਦਾਂ ਮਤਲਬ ਇਹ ਦੁਪੱਟਾ ਲੱਗਦਾ ਹੈਗਾ ਵੀ ਉਹਦੀ ਇੱਦਾਂ ਲਾ ਲਓ ਵੀ ਇਹ ਕਾਪੀ ਹੈ ਦੁਪੱਟਾ, ਫੁੱਲ ਪਿਓਰ ਜਿੰਨੀ ਗ੍ਰੇਸ ਦਿੰਦਾ ਇਹ ਦੁਪੱਟਾ। ਤੇ ਅਗਲਾ ਆਪਾਂ ਸੂਟ ਰੈਡੀ ਕੀਤਾ ਗਾ ਬਟਰ ਕਾਟਨ ਦੇ ਉੱਪਰ। ਜੇ ਤੁਸੀਂ ਵੀ ਕਰਵਾਉਣਾ ਚਾਹੁੰਦੇ ਹੋ ਬਟਰ ਕਾਟਨ ਤੇ ਵੀ ਕਰਵਾ ਸਕਦੇ ਹੋਗੇ। ਇਹ ਜਿੱਦਾਂ ਕਲਰ ਆ ਰਿਹਾ ਕੈਮਰੇ ਦੇ ਵਿੱਚ ਸੇਮ ਹੀ ਹੈ, ਕਰੀਮ ਜਿਹਾ ਕਲਰ ਹੈਗਾ। ਲਓ ਜੀ, ਲਓ ਜੀ, ਇਸ ਤਰ੍ਹਾਂ ਆਪਾਂ ਘੇਰਾ ਵਰਕ ਕੀਤਾ ਹੋਇਆ, ਪਰ ਵਰਕ ਦੇ ਵਿੱਚ ਤਿਤਲੀਆਂ ਸੀਗੀਆਂ, ਆਪਾਂ ਨਹੀਂ ਉਹਨਾਂ ਨੂੰ ਸਕਿਪ ਕਰਤਾ, ਉਹ ਨਹੀਂ ਪਵਾਉਣੀਆਂ ਆਪਾਂ ਨੂੰ ਕਿਹਾ ਸੀਗਾ। ਇਦਾਂ ਦੇਖੋ ਤੁਸੀਂ, ਕੰਮ ਦੇਖੋ ਤੇ ਸਟੱਫ ਤਾਂ ਕੁਆਲਿਟੀ ਤੁਸੀਂ ਕਈ ਭੈਣਾਂ ਨੇ ਮਤਲਬ ਸਟੱਫ ਤਾਂ ਤੁਸੀਂ ਮੇਰੇ ਤੋਂ ਲੈ ਹੀ ਲੈਂਦੇ ਹੋਗੇ ਵੀ ਤੁਹਾਨੂੰ ਪਤਾ ਹੀ ਹੈ ਸਟੱਫ ਦੀ ਕੁਆਲਿਟੀ ਤਾਂ। ਤੇ ਬਾਜੂ ਦੇਖੋ, ਇਸ ਤਰ੍ਹਾਂ ਬਾਜੂ ਨੇਗੀਆਂ, ਥੋੜ੍ਹੀ ਜਿਹੀ ਆਪਾਂ ਲੈਂਥ ਵੱਧ ਹੀ ਰੱਖਦੇ ਹੁੰਦੇ ਆਂਗੇ, ਬਾਜੂ ਦੀ ਘੱਟ ਨਹੀਂ ਰੱਖਦੇ ਹੁੰਦੇ ਹੈਗੇ। ਲਓ, ਅੱਗੇ ਜਦੋਂ ਪਾਈਪਿੰਗ ਵਗੈਰਾ ਲੱਗ ਗਈ ਨਾ, ਫਿਰ ਇਦੋਂ ਵੀ ਜ਼ਿਆਦਾ ਸੋਹਣੀ ਫਿਨਿਸ਼ਿੰਗ ਆਉਂਦੀ ਹੈ। ਨਾਲ ਆਪਾਂ ਰੱਖਿਆ ਸੀ tie and dye dupatta georgette ਦਾ, ਇਸ ਤਰ੍ਹਾਂ ਦੇਖੋ ਜਾਰਜਟ ਦਾ ਦੁਪੱਟਾ ਰੱਖਿਆ ਗਾ। ਢਾਈ ਮੀਟਰ ਦਾ ਦੁਪੱਟਾ ਹੁੰਦਾ, ਖੁੱਲ੍ਹਾ ਡੁੱਲਾ, ਚੁਤਾਲੀ ਇੰਚ ਪਣਾ। ਜੇ ਤੁਹਾਨੂੰ ਕੋਈ ਵੀ ਅੱਜ ਵਾਲੇ ਸੂਟਾਂ ਚੋਂ ਸੂਟ ਪਸੰਦ ਆਉਂਦਾ ਗਾ, ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋਗੇ, ਕੋਈ ਵੀ ਸਟੱਫ ਤੇ ਤੁਸੀਂ ਸੂਟ ਰੈਡੀ ਕਰਵਾ ਸਕਦੇ ਹੋ। ਤੁਹਾਨੂੰ ਜ਼ਰੂਰੀ ਨਹੀਂ ਹੈਗਾ ਵੀ ਜਿਹੜਾ ਸਟੱਫ ਮੈਂ ਤੁਹਾਨੂੰ ਦਿਖਾਇਆ ਗਾ ਵੀ ਤੁਸੀਂ ਉਸੇ ਸਟੱਫ ਤੇ ਸੂਟ ਰੈਡੀ ਕਰਵਾਉਣਾ ਹੈਗਾ। ਕੋਈ ਵੀ ਆਪਣੀ ਚੋਇਸ ਦੇ ਸਟੱਫ ਤੇ ਤੁਸੀਂ ਸੂਟ ਰੈਡੀ ਕਰਵਾ ਸਕਦੇ ਹੋਗੇ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੇ ਸੂਟ ਸਾਡੇ ਪਸੰਦ ਆਏ ਹੋਣਗੇ। ਆਪਣਾ ਫਾਸਟਲੀ ਆਰਡਰ ਦੇ ਦਿਓ। ਭੈਣਾਂ ਦੇ ਕਾਫੀ ਮੈਸੇਜ ਆਉਂਦੇ ਹੁੰਦੇ ਨੇ ਵੀ ਅੱਗੇ ਹੁਣ ਸਾਨੂੰ ਵਿਆਹਾਂ ਲਈ ਮਤਲਬ ਸੂਟ ਚਾਹੀਦੇ ਨੇ, ਅਸੀਂ ਰੈਡੀ ਕਰਵਾਉਣੇ ਨੇਗੇ। ਉਹ ਤੁਸੀਂ ਹੁਣ ਹੀ ਮਤਲਬ ਜਲਦੀ ਤੋਂ ਜਲਦੀ ਆਪਣੇ ਸੂਟ ਰੈਡੀ ਕਰਵਾ ਲਓ, ਫਿਰ ਅੱਗੇ ਮਤਲਬ ਦਿਨ ਛੋਟੇ ਹੋ ਜਾਂਦੇ ਨੇਗੇ, ਤਾਂ ਕਰਕੇ ਹੈ ਨਾ ਫਿਰ ਕੰਮ ਬਹੁਤ ਘੱਟ ਮਤਲਬ ਉਹ ਹੁੰਦਾ ਹੈਗਾ। ਤੁਸੀਂ ਹੁਣੀ ਆਪਣੇ ਸੂਟ ਰੈਡੀ ਕਰਵਾ ਸਕਦੇ ਹੋਗੇ ਅਤੇ ਆਪਾਂ ਨੂੰ WhatsApp 'ਤੇ ਤੁਸੀਂ ਆਰਡਰ ਦੇਣਾ ਗਾ। ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸੂਟ ਕਿਵੇਂ ਦੇ ਲੱਗੇ। ਤੇ ਉਮੀਦ ਕਰਦੀ ਹਾਂ ਅੱਜ ਵਾਲੇ ਸੂਟ ਤੁਹਾਨੂੰ ਬਹੁਤ ਪਸੰਦ ਆਏ ਹੋਣਗੇ। ਮੈਂ ਤੁਹਾਨੂੰ ਕਾਫੀ ਟਾਈਮ ਦਿਨਾਂ ਤੋਂ ਕਹਿ ਰਹੀ ਸੀ ਵੀਡੀਓ ਲੈ ਕੇ ਆਵਾਂਗੇ, ਪਰ ਦੁਪੱਟੇ ਡਾਈ ਲਈ ਗਏ ਹੋਏ ਸੀਗੇ, ਇਸ ਕਰਕੇ ਫਿਰ ਵੀਡੀਓ ਅੱਜ ਪਈ ਹੈਗੀ। ਤੇ ਚਲੋ ਜੀ, ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।